ਗੁਰੂ ਨਾਨਕ ਪਾਤਸ਼ਾਹ ਜੀ ਬ੍ਰਾਹਮਣ ਦੇ ਪ੍ਰਸ਼ਨ ਦਾ ਉੱਤਰ ਦਿੰਦੇ ਹਨ ਕਿ ਸਭ ਕੁਝ ਚਾਲ ਵਿੱਚ ਹੈ, ਅਸਾਂ ਕਿੱਥੇ ਅਟਕਣਾ ਹੈ? ਨਦੀਆਂ ਕਿਤੇ ਅਟਕਦੀਆਂ ਨਹੀਂ, ਪੌਣ ਦਾ ਵੇਗ ਕਦੇ ਰੁਕਿਆ ਨਹੀਂ। ਕੁਦਰਤੀ ਸਮਾਨ ਸਭ ਚੱਲ ਰਹੇ ਹਨ, ਪਰ ਕੁਦਰਤ ਦਾ ਚੱਲਣਾ ਕਾਦਰ ਦੇ ਬੱਧੇ ਵੇਗ ਵਿੱਚ ਹੈ, ਜਿਉਂ ਪ੍ਰੇਰੇ ਕਰਨਾ, ਜੋ ਤੋਰੇ ਤੁਰਨਾ। ਦਾਸ ਜੀ ਜਦ ਕੋਈ ਵਾਹ ਨਾ ਗਈ ਤਾਂ ਉਸ ਜਾ ਪਾਂਡੇ ਨੂੰ ਦੱਸਿਆ ਕਿ ਉਹ ਤਾਂ ਕੋਈ ਐਸੇ ਪੀੜੇ ਬਦਾਮ ਹਨ ਜੋ ਕਿਸੇ ਹਥੌੜੇ ਨਾਲ ਭੱਜ ਨਹੀਂ ਸਕਦੇ। ਕੌੜਾ ਵਾਕ ਆਖਦੇ ਨਹੀਂ, ਲੜਦੇ ਨਹੀਂ, ਜ਼ੋਰ ਨਹੀਂ ਕਰਦੇ, ਸਹਿੰਦੇ ਹਨ, ਸਹਾਰਦੇ ਹਨ, ਝੱਲਦੇ ਹਨ, ਪਰ ਉਸ ਝੱਲਣ ਦੇ ਸਹਾਰਨ ਵਿੱਚ ਕੋਈ ਅਮਿਟ ਤਾਕਤ ਤੇ ਅਟੁੱਟ ਬਲ ਹੈ, ਜਿਸ ਵਿੱਚ ਦੂਸਰੇ ਦੀ ਹਾਰ ਹੈ। ਉਹ ਆਪ ਦਾ ਹੁਕਮ ਇੱਥੇ ਤੁਰ ਜਾਣ ਦਾ ਨਹੀਂ ਮੰਨਦੇ। ਜਿਸ ਦੀ ਹੈਂਕੜ ਅੱਗੇ ਸਭ ਕੁਝ ਝੁਕਦੇ ਹਨ, ਉਸ ਅੱਗੇ ਕਿਸੇ ਦਾ ਨਾ ਝੁਕਣਾ ਇੱਕ ਭਾਰੀ ਕ੍ਰੋਧ ਪੈਦਾ ਕਰਨ ਵਾਲਾ ਸੀ। ਸੋ ਪਾਂਡੇ ਹੁਣੀ ਆਪਣੀਆਂ ਆਈਆਂ ਤੇ ਆ ਗਏ। ਹੁਕਮ ਹੋ ਗਿਆ ਕਿ ਸੌ ਲੱਠ ਬਾਜ ਲੌਢੇ ਪਹਿਰ ਚੱਲੇ ਔਰ ਉਹਨਾਂ ਨੂੰ ਧੱਕ ਕੇ ਚਿਲਕਾ ਝੀਲ ਤੱਕ ਦੇਸ ਬਦਰ ਕਰ ਆਵੇ, ਨਾ ਮੰਨਣ ਤਾਂ ਖੰਡਾ ਖੜਕ ਪਵੇ। ਇਹ ਖਬਰ ਮਸ਼ਹੂਰ ਹੋ ਗਈ। ਥੋੜੇ ਜਿਹੇ ਲੋਕੀ ਜੋ ਪ੍ਰੇਮੀ ਹੋ ਗਏ ਸਨ, ਉਹਨਾਂ ਨੇ ਜਾ ਕੇ ਪਾਂਡੇ ਨੂੰ ਦੱਸਿਆ, ਸਮਝਾਇਆ, ਪਰ ਉਹ ਕਿਸੇ ਦੇ ਆਖੇ ਨਾ ਲੱਗਾ। ਨਾਰਾਜ਼ ਹੋ ਕੇ ਫਿਰ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਦੱਸਿਆ ਕਿ ਅੱਜ ਇਹ ਭਾਣਾ ਵਰਤਣਾ ਹੈ, ਸੋ ਆਪ ਸਾਡੇ ਨਾਲ ਚੱਲੋ ਤਾਂ ਆਪ ਨੂੰ ਕਿਤੇ ਲੁਕਾ ਲਵੀਏ, ਫਿਰ ਸਹਿਜੇ ਸਹਿਜੇ ਰਾਜੇ ਨੂੰ ਆਖ ਵੇਖ ਕੇ ਪਾਂਡੇ ਨੂੰ ਠੀਕ ਕਰ ਲਵਾਂਗੇ। ਸਤਿਗੁਰੂ ਜੀ ਨੇ ਉੱਤਰ ਦਿੱਤਾ ਕਿ ਇਹ ਪਹਿਰਾ ਚੌਥੇ ਯੁੱਗ ਕਲਯੁਗ ਦਾ ਕਹੀਦਾ ਹੈ। ਜੇ ਕੋਈ ਨਾਉ ਲਵੇ ਬਦਨਾਮੀ ਇਸ ਦਾ ਲੱਛਣ ਹੈ। ਨਸ ਲੁੱਕ ਕੇ ਕਿੱਥੇ ਜਾਣਾ ਹੋਇਆ? ਕਲਯੁਗ ਦੇ ਸਮੇਂ ਜੰਮੇ ਜੀਵਾਂ ਨੇ ਇਸੇ ਸਮੇਂ ਹੀ ਕਲਿਆਣ ਲੱਭਣੀ ਹੈ। ਕਲਯੁਗ ਦੀ ਕਲਿਆਣ ਨਾਮ ਵਿੱਚ ਹੈ। ਨਾਮ ਕਲਯੁਗ ਤੋਂ ਮਹਾਨ ਬਲ ਰੱਖਦਾ ਹੈ। ਇਸ ਪਾਂਡੇ ਦਾ ਕੀ ਹੈ, ਜਿਸ ਦਾ ਨਾਮ ਜਾਂ ਅਲ ਮਾਤਰ ਕਲਯੁਗ ਹੈ। ਅਸੀਂ ਜਿਸ ਤੇ ਹਾਂ, ਉਸ ਦੀ ਟੇਕ ਤੇ ਬੈਠੇ ਹਾਂ, ਜੋ ਉਹ ਚਾਹੇਗਾ ਹੋਵੇਗਾ। ਇਸ ਤਰ੍ਹਾਂ ਨਾਲ ਲੋਕੀ ਮਿੰਨਤਾਂ ਤਰਲੇ ਕਰ ਚੁੱਕੇ, ਪਰ ਆਪ ਨੂੰ ਡੁਲਾ ਨਹੀਂ ਸਕੇ। ਸੋ ਕੁਝ ਸੱਜਣ ਤਾਂ ਪਾਂਡੇ ਤੋਂ ਡਰ ਕੇ ਇੱਧਰ ਉੱਧਰ ਹੋ ਗਏ, ਪਰ ਕੁਝ ਬੈਠ ਗਏ ਕਿ ਉਹ ਜਾਣੇ ਜਾਣ ਜਾਏ, ਪਰ ਇਹ ਦੈਵੀ ਮੂਰਤ ਦੀ ਰਾਖੀ ਜ਼ਰੂਰੀ ਕਰਨੀ ਹੈ। ਲੌਢਾ ਪਹਿਰ ਹੋ ਗਿਆ। ਮਰਦਾਨਾ ਉਸੇ ਵੇਲੇ ਦਾ ਕੁਝ ਘਬਰਾ ਰਿਹਾ ਸੀ।
ਉਸ ਦਾ ਦਿਲ ਵਿੱਦਿਆ ਸੰਗੀਤ ਵਿੱਦਿਆ ਦਾ ਕੋਮਲ ਰਸੀਆ ਹੋਣ ਕਰਕੇ ਸੋਹਲ ਸੀ ਤੇ ਉਹ ਅਸਰਾਂ ਨੂੰ ਛੇਤੀ ਲੈਂਦਾ ਸੀ। ਨਾਮ ਦਾ ਰਸੀਆ ਵੀ ਸੀ, ਪਰ ਅਜੇ ਅਭੈ ਪਦ ਤੋਂ ਕੁਛ ਉਰੇ ਸੀ। ਇੰਨੇ ਨੂੰ ਗਰਦ ਉੱਠੀ, ਹਨੇਰੀ ਵਗੀ, ਬੱਦਲ ਗੱਜੇ, ਬਿਜਲੀ ਕੜਕੀ, ਸਮੁੰਦਰ ਵਿੱਚ ਖਿਲਬਿਲੀ ਮਚੀ। ਉਹ ਨਕਸ਼ਾ ਭੈ ਦਾ ਬੱਝਾ ਕਿ ਮਰਦਾਨੇ ਦਾ ਦਿਲ ਕੁਛ ਕੰਬ ਗਿਆ। ਉਧਰੋਂ ਸੌ ਕੁ ਮਰਦਾਂ ਦੇ ਮਾਰੇ ਬਕਾਰੇ ਦੀ ਆਵਾਜ਼ ਆਵੇ। ਮਰਦਾਨਾ ਹੋਰ ਘਬਰਾਇਆ। ਗੁਰੂ ਜੀ, ਮਰਦਾਨਿਆਂ ਵਾਹਿਗੁਰੂ ਦਾ ਧਿਆਨ ਧਰ, ਵਾਹਿਗੁਰੂ ਦਾ ਸਿਮਰਨ ਕਰ, ਵਾਹਿਗੁਰੂ ਦਾ ਜਾਪ ਜਪ, ਕੀਰਤਨ ਤੇ ਸਿਫਤ ਸਲਾਹ ਵਿੱਚ ਜਾ। ਵਾਹਿਗੁਰੂ ਆਪ ਹੈ, ਸਾਰੇ ਹੈ ਤੇ ਪਿਆਰ ਕਰਦਾ ਹੈ। ਤੂੰ ਅਡੋਲ ਹੈ। ਡੋਲਿਆਂ ਮਨ ਮਹਾਰਾਜ ਦੇ ਨਾਲੋਂ ਵਿੱਥ ਹੋ ਕੇ ਜਾਂਦਾ ਹੈ। ਮਹਾਰਾਜ ਦੇ ਨਾਲ ਜੁੜ, ਅੰਦਰੋਂ ਜੁੜ ਕੇ ਸਾਵਧਾਨ ਹੋ ਜਾ, ਨਹੀਂ ਨਾਮ ਜਪੀ ਜਾ, ਬੇਸ਼ੱਕ ਉੱਚੀ ਉੱਚੀ ਜਪ। ਇਹ ਟੇਕ ਹਈ ਸੱਜਣਾ ਕਰਕੇ ਦੇਖ, ਕੁਦਰਤ ਦੇ ਤੱਤ ਘੁਲ ਰਹੇ ਹਨ, ਤੈਨੂੰ ਕੀ ਭਉ ਕਾਹਦਾ, ਜਦ ਅਸੀਂ ਨਿਰਭਉ ਨਾਲ ਜੁੜ ਰਹੇ ਹਾਂ। ਇੰਨੇ ਨੂੰ ਕਣੀ ਕਣਾ ਥੰਮ ਗਿਆ। ਹਵਾ ਅਜੇ ਕੁਛ ਫਰਾਟੇ ਮਾਰਦੀ ਸੀ, ਪਰ ਗਰਦ ਘਟ ਗਈ। ਪਾਂਡੇ ਦੀ ਸੈਨਾ ਆ ਗਈ। ਪੰਜਾਹ ਕੁ ਆਦਮੀ ਦਾ ਪਿੜ ਲਾ ਕੇ ਸਤਿਗੁਰ ਦੇ ਆਲੇ ਦੁਆਲੇ ਘੇਰਾ ਪਾ ਕੇ ਡਾਂਗਾਂ ਸੂਤ ਕੇ ਖੜ੍ਹੇ ਹੋ ਗਏ ਤੇ ਪੰਜਾਹ ਕੁ ਨੇ ਪਿੜ ਵਿੱਚ ਲੁੱਡੀ ਪਾਉਣੀ ਸ਼ੁਰੂ ਕਰ ਦਿੱਤੀ। ਕੋਈ ਨੱਚੇ, ਕੋਈ ਟੱਪੇ, ਕੋਈ ਗੱਤਕੇ ਖੇਲਣ, ਕੋਈ ਮਹਾਰਾਜ ਵੱਲ ਤੱਕ ਕੇ ਡਰ ਵਾਲੀਆਂ ਸ਼ਕਲਾਂ ਬਣਾਉਣ, ਕੋਈ ਸੋਟਾ ਉਲਾਰ ਕੇ ਆਉਣ ਤੇ ਫੇਰ ਭੱਜ ਜਾਣ। ਮਰਦਾਨੇ ਦਾ ਰੰਗ ਪੀਲਾ ਹੁੰਦਾ ਜਾਏ, ਸਹਿਮ ਨਾਲ ਨੇਤਰ ਬੰਦ ਕਰੀ ਜਾਏ, ਪਰ ਸਤਿਗੁਰ ਅਡੋਲ ਟਹਿਲ ਜਿਸ ਤਰ੍ਹਾਂ ਬੈਠੇ ਸੀ ਬੈਠੇ ਰਹੇ, ਨਾ ਡਰੇ ਨਾ ਸਹਿਮੇ, ਨਾ ਕੰਬੇ ਹਿੱਲੇ। ਅੱਖਾਂ ਉੱਪਰ ਵਾਰ ਦੇ ਰੁੱਖ ਰੱਖ ਕੇ ਬੱਝਵੀਂ ਟੱਕ ਵਿੱਚ ਤੇ ਮੱਥਾ ਡਾਢੇ ਜੱਬੇ ਵਾਲੇ ਰੰਗ ਵਿੱਚ ਸੀ। ਗੱਤਕੇਬਾਜ਼ ਗੱਤਕਾ ਖੇਡ ਕੇ ਗੱਤਕਾ ਉਲਾਰ ਕੇ ਆਵੇ ਕਿ ਮਾਨੋ ਮਾਰਦਾ ਹੈ, ਪਰ ਫੇਰ ਪੈਂਤੜਾ ਬਦਲ ਕੇ ਚਲਾ ਜਾਵੇ। ਜਾਵੇ ਤਾਂ ਇਉਂ ਜਿਵੇਂ ਇੱਕ ਖੇਲ ਕਰਕੇ ਆਪਣੀ ਅਟਕੇਲੀ ਅਦਾ ਵਿੱਚ ਗਿਆ ਹੈ, ਪਰ ਦਿਲੋਂ ਮਹਾਰਾਜ ਨਾਲ ਅੱਖ ਮੇਲ ਕੇ ਇੱਕ ਕਾਂਬਾ ਖਾ ਕੇ ਜਾਵੇ, ਪਰ ਸਰੀਰ ਵਿੱਚ ਝੁਣਝੁਣੀ ਖਾ ਜਾਵੇ। ਹੁਣ ਕੁਝ ਗੱਤਕੇਬਾਜ਼ ਬਲਦੇ ਮੁਆਤਿਆਂ ਦੇ ਗੱਤਕੇ ਖੇਡਣ ਲੱਗੇ ਤੇ ਉਸ ਤਰ੍ਹਾਂ ਉਲਰ ਕੇ ਆਉਣ, ਪਰ ਉਸੇ ਤਰ੍ਹਾਂ ਆਪਣੇ ਕਲੇਜੇ ਵਿੱਚ ਧੜਕਾ ਖਾ ਕੇ ਪਿੱਛੇ ਹਟਣ। ਫੇਰ ਕੁਝ ਤਲਵਾਰੀਏ ਲੱਗੇ ਖੇਡਾਂ ਕਰਨ ਔਰ ਚਮਕਦੀ ਤਲਵਾਰ ਧੂਈ ਝਈਆਂ ਲੈ ਕੇ ਆ ਪੈਣ। ਇਸ ਵੇਲੇ ਮਰਦਾਨਾ ਮੂੰਹ ਕੱਜ ਕੇ ਲੰਮਾ ਪੈ ਗਿਆ। ਮਹਾਰਾਜ ਨੇ ਕਿਹਾ, ਉੱਠ ਰਬਾਬ ਵਜਾ ਕੇ ਬਾਣੀ ਆਈ ਹੈ। ਮਰਦਾਨਾ ਉੱਠਿਆ, ਅੰਗਾਂ ਵਿੱਚ ਕੋਈ ਬਿਜਲੀ ਦੀ ਰੌ ਫਿਰ ਗਈ ਦੀ ਮਲੂਮੀ ਦਿੱਤੀ ਤੇ ਸਾਵਧਾਨ ਹੋ ਕੇ ਸੁਰ ਛੇੜ ਬੈਠਾ ਗਉੜੀ ਦੀ। ਤਦ ਸਤਿਗੁਰ ਦੇ ਦੈਵੀ ਗਲੇ ਤੋਂ ਇੱਕ ਡਾਢੇ ਬਲਕਾਰ ਵਾਲੀ ਮੇਘ ਸਮਾਨ ਗਰਜ ਭਰੀ ਧੁਨ ਉੱਠੀ। ਇਸ ਸ਼ਬਦ ਦਾ ਉਹ ਪ੍ਰਭਾਵ ਪਿਆ ਕਿ ਸਾਰੇ ਨੱਚਣ ਟੱਪਣ ਵਾਲੇ, ਸਾਰੇ ਭੂਤ ਨਾਚ ਕਰਕੇ ਡਰ ਦਾ ਸਮਾਂ ਬੰਨ੍ਹ ਦੇਣ ਵਾਲੇ ਜਿੱਥੇ ਜਿੱਥੇ ਸਨ ਖੜ੍ਹੇ ਹੋ ਗਏ ਔਰ ਸ਼ਬਦ ਦੀ ਲੈਅ ਵਿੱਚ ਮੋਹਿਤ ਜਿਹੇ ਹੋ ਕੇ ਹਿੱਲਣੋਂ ਜੁਲਣੋਂ ਰਹਿ ਗਏ। ਜਿਸ ਵੇਲੇ ਤੋਂ ਇਹ ਕੌਤਕ ਵਰਤਾਏ ਜਾ ਰਹੇ ਸਨ, ਉਸ ਵੇਲੇ ਤੋਂ ਜੋਗੀ ਰਾਜ ਬ੍ਰਾਹਮਣ ਗੁਰੂ ਜੀ ਦੇ ਪਿਛਲੇ ਪਾਸੇ ਪੰਜ ਕੁ ਕਦਮ ਤੇ ਖੜ੍ਹਾ ਸੀ। ਜੋ ਤਾੜੀ ਉਹ ਸਵੇਰ ਵੇਲੇ ਅਸਮਾਨਾਂ ਵਿੱਚ ਲਾਇਆ ਕਰਦਾ ਸੀ, ਅੱਜ ਸ੍ਰੀ ਗੁਰੂ ਜੀ ਦੀ ਪਿੱਠ ਤੇ ਜਮਾਈ ਖੜ੍ਹਾ ਹੈ। ਰੱਬ ਜਾਣੇ ਆਪਣੇ ਅੰਦਰੋਂ ਕੀ ਸੰਕਲਪ ਕਰਕੇ ਉਹ ਧਿਆਨ ਜਮਾਈ ਖੜ੍ਹਾ ਹੈ, ਪਰ ਜੋ ਕੁਝ ਹੈ ਉਹ ਚੰਗਾ ਨਹੀਂ, ਦੁਪਰਿਆਰ ਦਾ ਹੈ। ਉਧਰ ਜਦੋਂ ਸ਼ਬਦ ਦੀ ਧੁਨ ਸਭ ਨੂੰ ਇੱਕ ਅਹਿਲ ਜਿਹਾ ਬਣਾ ਕੇ ਖੜ੍ਹਾ ਕਰ ਗਈ ਤਾਂ ਪਾਂਡਾ ਆਪ ਅੱਗੇ ਵਧ ਕੇ ਆਇਆ। ਬੜੀ ਗੁਸੈਲ ਤੇ ਬਿਕਰਾਲ ਸੂਰਤ ਧਾਰੀ ਹੋਈ ਸੀ, ਪਰ ਜਿਉਂ-ਜਿਉਂ ਨੇੜੇ ਆਇਆ ਕਦਮਾਂ ਦਾ ਤਿੱਖਾਪਨ ਘਟਦਾ ਗਿਆ। ਪੰਜ ਕੁ ਕਦਮਾਂ ਤੇ ਖੜੋਤੇ ਬੜਾ ਭੈ ਦੇਣ ਲੱਗਾ, ਪਰ ਉਸ ਦੇ ਅੰਦਰ ਇਉਂ ਪ੍ਰਤੀਤ ਦੇਵੇ ਕਿ ਜਿਵੇਂ ਕਮਜ਼ੋਰ ਕਰਨ ਵਾਲੀ ਝਰਨਾਹਟ ਛਿੜਦੀ ਹੈ। ਦੂਸਰੀ ਛਿਨ ਵਿੱਚ ਕੀ ਦੇਖਦਾ ਹੈ ਕਿ ਜੋਗੀ ਰਾਜ ਦੇ ਜੋ ਗੁਰੂ ਸਾਹਿਬ ਜੀ ਦੀ ਪਿੱਠ ਪਿੱਛੇ ਤਰਾਟਕ ਜੋੜੀ ਖੜ੍ਹਾ ਸੀ, ਅੱਖਾਂ ਦੇ ਛੱਪਰ ਢਹਿ ਪਏ ਹਨ। ਇੱਕ ਚੱਕਰ ਜਿਹਾ ਖਾਂਦਾ ਜਾਂਦਾ ਹੈ, ਲੱਤਾਂ ਲੜਖੜਾਉਂਦੀਆਂ ਹਨ ਤੇ ਇਸ ਤਰ੍ਹਾਂ ਹੁੰਦਾ ਹੁੰਦਾ ਧਰਤੀ ਤੇ ਬਹਿੰਦਾ ਬਹਿੰਦਾ ਢਹਿ ਪੈਂਦਾ ਹੈ ਤੇ ਸਿਰ ਮੂਧੇ ਪੈ ਜਾਂਦਾ ਹੈ। ਉਹ ਇਉਂ ਬਿਲਕੁਲ ਬੇਹੋਸ਼ ਹੋ ਗਿਆ। ਇਹ ਦੇਖ ਕੇ ਪਾਂਡੇ ਤੇ ਇੱਕ ਹੋਰ ਸਹਿਮ ਛਾਉਂਦਾ ਹੈ ਤੇ ਅੱਗੇ ਹੋ ਕੇ ਕੁਛ ਭਰਵੀਂ ਸੁਰ ਵਿੱਚ ਆਖਦਾ ਹੈ, ਹੇ ਤਪੇ, ਤੂੰ ਡਰਦਾ ਨਹੀਂ ਹੈ, ਅੱਖਾਂ ਚਮਕਾ ਕੇ ਕਿਉਂ? ਇਸ ਵੇਲੇ ਮਰਦਾਨਾ ਭੈ ਵਿੱਚੋਂ ਨਿਕਲ ਚੁੱਕਾ ਸੀ। ਉਸ ਨੇ ਹੁਣ ਬੜੇ ਦਿਲ ਨਾਲ ਸਾਜ਼ ਛੇੜ ਦਿੱਤਾ ਤੇ ਗੁਰੂ ਜੀ ਨੇ ਫੇਰ ਇੱਕ ਬੜੀ ਭਰਵੀਂ ਤੇ ਮੇਘ ਸਮਾਨ ਖਿੱਚਣ ਵਾਲੀ ਸੁਰ ਵਿੱਚ ਗਾਵਿਆ। ਇਸ ਸਵੇਰ ਡਾਢਾ ਸਹਿਮਵਾਂ ਅਸਰ ਪਿਆ। ਲੱਠ ਬਾਜ ਬੈਠ ਗਏ। ਪਾਂਡਾ ਆਪ ਬੈਠ ਗਿਆ ਤੇ ਬੋਲਿਆ, ਤਪਾ ਜੀ, ਮੈਂ ਸੁੱਖ ਸਬੀਲੀ ਨਾਲ ਸੁਨੇਹਾ ਘੱਲਿਆ ਸੀ, ਆਪ ਗਏ ਨਹੀਂ। ਗੁਰੂ ਸਾਹਿਬ ਨੇ ਕਿਹਾ, ਲੈ ਜਾਏਗਾ ਤਾਂ ਚਲੇ ਜਾਵਾਂਗੇ। ਪਾਂਡਾ ਕਹਿੰਦਾ ਹੈ, ਕੌਣ? ਗੁਰੂ ਜੀ ਕਹਿੰਦੇ ਹਨ, ਘੱਲਣ ਵਾਲਾ। ਪਾਂਡਾ ਡਰ ਕੇ, ਉਹ ਕੌਣ ਹੈ? ਗੁਰੂ ਜੀ ਨੇ ਕਿਹਾ, ਜਿਸ ਤੋਂ ਸਾਰੇ ਡਰਦੇ ਹਨ ਤੇ ਜੋ ਕਿਸੇ ਤੋਂ ਨਹੀਂ ਡਰਦਾ। ਪਾਂਡਾ, ਉਹ ਕੌਣ ਹੈ? ਗੁਰੂ ਜੀ ਕਹਿੰਦੇ ਹਨ ਕਿ ਕਰਨੇ ਹਾਰ ਕੌਤਕ ਹਾਰ। ਪਾਂਡਾ, ਉਹ ਕਿੱਥੇ ਹੈ? ਗੁਰੂ ਜੀ, ਇੱਥੋਂ ਪਾਂਡਾ ਦਿਸਦਾ ਨਹੀਂ। ਗੁਰੂ ਜੀ ਨੇ ਕਿਹਾ, ਪਾਪੀਆਂ ਦੇ ਦਿਲਾਂ ਪਰ ਡਰ ਪਾਉਣ ਵਿੱਚ ਰੁੱਝ ਰਿਹਾ ਹੈ। ਪਾਂਡਾ ਕਹਿੰਦਾ ਹੈ ਕਿ ਪਾਪੀ ਕੌਣ ਹਨ? ਗੁਰੂ ਜੀ ਤੋਂ ਡਰਦੇ ਹਨ। ਪਾਂਡਾ, ਡਰਦੇ ਕੌਣ ਹਨ? ਗੁਰੂ ਜੀ ਕਹਿੰਦੇ ਹਨ, ਜੋ ਪਾਪੀ ਹਨ।
ਪਾਂਡਾ ਗੱਲ ਟਾਲ ਕੇ ਕਿ ਤੁਸੀਂ ਤ੍ਰਾਂਤੀ ਹੋ ਜੋ ਹਿੱਲੇ ਜੁਲੇ ਨਹੀਂ, ਡਰਾਂ ਤੋਂ ਡਰੇ ਨਹੀਂ ਤੇ ਡਰਾ ਰਹੇ ਹੋ। ਗੁਰੂ ਜੀ ਨੇ ਕਿਹਾ, ਮੈਨੂੰ ਨਾ ਡਰਦਾ ਹਾਂ ਨਾ ਡਰ ਦਿੰਦਾ ਹਾਂ। ਮੈਂ ਕਰਨਹਾਰ ਦੇ ਭੈ ਵਿੱਚ ਹਾਂ ਤੇ ਚਾਹੁੰਦਾ ਹਾਂ ਕਿ ਸਭ ਉਸ ਦੇ ਭੈ ਵਿੱਚ ਹੋਣ। ਉਸ ਦਾ ਭੈ ਪਾਪ ਰਹਿਤ ਕਰਦਾ ਹੈ। ਪਾਪ ਰਹਿਤ ਹੋਣਾ ਨਿਰਭੈ ਹੋਣਾ ਹੈ, ਸੋ ਉਸ ਦਾ ਭੈ ਕਰਨਾ ਨਿਰਭੈ ਹੋਣਾ ਹੈ। ਪਾਂਡਾ ਕਹਿੰਦਾ ਹੈ ਕਿ ਭੈ ਤਾਂ ਨਿਰਬਲ ਖਾਂਦੇ ਹਨ। ਗੁਰੂ ਜੀ ਕਹਿੰਦੇ ਹਨ ਕਿ ਨਿਰਬਲ ਹੈ ਉਹ ਜੋ ਸੱਚ ਤੋਂ ਪਰੇ ਜਾਂਦਾ ਹੈ। ਹਾਂ, ਨਿਰਬਲ ਉਹ ਹੈ ਜੋ ਪਾਪ ਕਰਦਾ ਹੈ। ਪਾਪ ਨਿਰਬਲਤਾਈ ਉਤਪੰਨ ਕਰਦਾ ਹੈ। ਨਿਰਬਲਤਾਈ ਡਰ ਨੂੰ ਵਾਂਝਾ ਮਾਰਦੀ ਹੈ। ਪਾਂਡਾ ਕਹਿੰਦਾ ਹੈ ਕਿ ਤੂੰ ਤੁਸੀਂ ਨਿਸ਼ਪਾਪ ਹੋ, ਸਤਿਆਵਾਨ ਹੈ। ਜੇ ਹੁਣ ਮੇਰੇ ਕੁਤਕਾ ਪਾਰ ਕਰਕੇ ਤਾਂ ਤੁਸੀਂ ਪਾਪੀ ਹੈ। ਗੁਰੂ ਜੀ ਕਹਿੰਦੇ ਹਨ, ਮਰ ਜਾਣਾ, ਹਾਰ ਜਾਣਾ, ਅਪਕੀਰਤੀ ਵਿੱਚ ਆ ਜਾਣਾ, ਇਹ ਪਾਪਾਂ ਦੀਆਂ ਨਿਸ਼ਾਨੀਆਂ ਨਹੀਂ, ਨਾ ਡਰ ਜਾਣ ਦੇ ਚਿੰਨ੍ਹ ਹਨ। ਨਿਰਭੈ ਰਹਿਣਾ, ਹਾਂ ਅਭੈ ਹੋ ਜਾਣਾ ਅਪਜਸ ਤੋਂ, ਅਪਕੀਰਤੀ ਤੋਂ, ਸਰੀਰਕ ਕਸ਼ਟਾਂ ਤੋਂ, ਮੌਤ ਤੋਂ, ਇਹ ਸੱਤਿਆ ਦੇ ਪਿਆਰ ਨਾਲ ਹੁੰਦਾ ਹੈ। ਅਪਜਸ, ਕਸ਼ਟ ਤੇ ਮੌਤ ਪਾਪ ਦੀ ਨਿਸ਼ਾਨੀ ਹੈ, ਨਾ ਭੈ ਦੀ ਦਲੀਲ ਹਨ। ਮਰ ਜਾਏਗਾ ਸਰੀਰ ਜਿਸ ਮਰਨਾ ਹੈ ਜ਼ਰੂਰ, ਕਸ਼ਟ ਭੋਗੇਗਾ ਦੇਹ ਜੋ ਨਿਤ ਭੋਗਦੀ ਹੈ। ਅਪਜਸ ਹੋਏ ਨਾਉ ਦਾ ਜੋ ਕਦੇ ਪ੍ਰਸਿੱਧ ਨਹੀਂ ਸੀ ਤੇ ਫਿਰ ਪ੍ਰਸਿੱਧ ਹੋ ਕੇ ਲੋਕਾਂ ਦੇ ਦਿਲਾਂ ਵਿੱਚ ਲਹਿ ਗਿਆ। ਹਾਰ ਜਸ ਜਾਣ ਵਾਲੇ ਜਸ ਮੋੜ ਕੇ ਲੈ ਗਏ। ਅਭੈ ਪਦ ਵਾਲੇ ਦਾ ਕੀ ਘਟਿਆ ਜੇ ਉਹ ਨਾ ਮਰੇਗਾ, ਨਾ ਕਸ਼ਟ ਪਾਏਗਾ, ਨਾ ਅਪਕੀਰਤੀ ਨਾਲ ਉਦਾਸ ਹੋਵੇਗਾ। ਪਾਂਡਾ ਕਹਿੰਦਾ ਹੈ ਕਿ ਮੇਰੇ ਪਾਸ ਬੜਾ ਅਚਰਜ ਹੈ ਔਰ ਮੈਂ ਚਾਹੁੰਦਾ ਹਾਂ ਕਿ ਮੇਰੀ ਆਪਦੀ ਬਣ ਜਾਵੇ। ਜੋ ਚਾਹੋ ਲਓ, ਆਰਾਮ ਕਰੋ, ਵਧੋ ਫੁੱਲੋ, ਪਰ ਮੇਰੀ ਆਨ ਬਾਨ ਰਹੇ। ਲਾਜ ਰੱਖ, ਲਾਜ ਰਖਾਓ। ਮੋਤੀਆਂ ਦੇ ਮੰਦਰ ਅਚਰਜ ਸਿੱਧੀਆਂ ਹੁਕਮ ਹਾਸਲ ਸਭ ਹਾਜ਼ਰ ਹੈ। ਮੈਂ ਤ੍ਰਾਂਤੀ ਵਿਦਿਆ ਦਾ ਵੀ ਆਚਾਰਜ ਹਾਂ। ਗੁਰੂ ਜੀ ਨੇ ਕਿਹਾ ਕਿ ਇਹ ਸੁਣ ਕੇ ਇੱਕ ਸ਼ਬਦ ਗਾਵਿਆ। ਇਸ ਦੇ ਅਸਰ ਨਾਲ ਪਾਂਡੇ ਨੂੰ ਹੋਸ਼ ਆ ਗਈ ਤੇ ਬੋਲਿਆ, ਤੁਸੀਂ ਬ੍ਰਹਮ ਗਿਆਨੀ ਮਾਲੂਮ ਹੁੰਦੇ ਹੋ। ਗੁਰੂ ਜੀ ਕਹਿੰਦੇ ਹਨ, ਬ੍ਰਹਮ ਗਿਆਨ ਬ੍ਰਹਮ ਨੂੰ ਹੈ, ਕਿਸੇ ਹੋਰ ਦੇ ਗਿਆਨ ਦਾ ਵਿਸ਼ਾ ਬ੍ਰਹਮ ਨਹੀਂ। ਪਾਂਡਾ ਕਹਿੰਦਾ ਹੈ ਕਿ ਮੈਨੂੰ ਦਿਸਦਾ ਹੈ ਕਿ ਤੁਹਾਨੂੰ ਬ੍ਰਹਮ ਦਾ ਗਿਆਨ ਹੈ। ਜੇ ਬ੍ਰਹਮ ਦਾ ਗਿਆਨ ਬ੍ਰਹਮ ਬਿਨਾਂ ਕਿਸੇ ਨੂੰ ਨਹੀਂ ਤਾਂ ਤੁਸੀਂ ਬ੍ਰਹਮ ਹੋ, ਕਿਉਂਕਿ ਬ੍ਰਹਮ ਗਿਆਨ ਬਿਨਾਂ ਤੁਸਾਂ ਵਰਗਾ ਕੋਈ ਹੋ ਨਹੀਂ ਸਕਦਾ। ਗੁਰੂ ਜੀ ਕਹਿੰਦੇ ਹਨ ਕਿ ਬ੍ਰਹਮ ਅਮਿਤ ਹੈ, ਅਨੰਤ ਹੈ।
ਅਨਾਦਿ ਹੈ। ਪਾਂਡਾ, ਬ੍ਰਹਮ ਨਿਰਗੁਣ ਵੀ ਹੈ, ਸਰਗੁਣ ਵੀ ਹੈ, ਬ੍ਰਹਮ ਬ੍ਰਹਮ ਵੀ ਹੈ ਤੇ ਈਸ਼ਰ ਵੀ ਹੈ। ਈਸ਼ਰ ਗੁਪਤ ਵੀ ਤੇ ਪ੍ਰਗਟ ਵੀ, ਈਸ਼ਰ ਵਿਦੇਹ ਵੀ ਹੈ ਤੇ ਦੇਹ ਵੀ ਧਾਰਦਾ ਹੈ। ਤੂੰ ਦੇਹਧਾਰੀ ਬ੍ਰਹਮ ਹੈ। ਗੁਰੂ ਜੀ ਕਹਿੰਦੇ ਹਨ, ਦੇਹ ਇੱਕ ਦੇਸ਼ੀ ਹੈ, ਬ੍ਰਹਮ ਸਰਬਦੇਸ਼ੀ ਹੈ। ਪਾਂਡਾ ਕਹਿੰਦਾ ਹੈ ਕਿ ਤੁਹਾਡੇ ਵਿੱਚ ਬ੍ਰਹਮਸਮਰਥ ਪੂਰਨ ਹੈ, ਜਿਵੇਂ ਲੋਹੇ ਵਿੱਚ ਅਗਨੀ ਦਾ ਪ੍ਰਵੇਸ਼। ਹਾਂ, ਮੈਨੂੰ ਦਿਸਿਆ ਹੈ ਨੂਰ, ਤੇਰੇ ਪਿੱਛੇ ਇੱਕ ਬ੍ਰਾਹਮਣ ਮਰ ਰਿਹਾ ਹੈ, ਇਸ ਦੀ ਹੱਤਿਆ ਕਿਸ ਨੂੰ? ਗੁਰੂ ਜੀ ਕਹਿੰਦੇ ਹਨ, ਜਿਸ ਨੇ ਇਸ ਨੂੰ ਮਾਰਨ ਘੱਲਿਆ, ਉਸ ਦੇ ਸਿਰ ਇਸ ਦੇ ਮਰਨ ਦੀ ਹੱਤਿਆ। ਮੈਂ ਮਰਨ ਮਾਰਨ ਵਿੱਚ ਨਹੀਂ, ਮੈਂ ਵੈਰ ਮੋਹ ਵਿੱਚ ਨਹੀਂ, ਮੈਂ ਆਪਣੇ ਪਿਆਰੇ ਦੇ ਰੰਗ ਵਿੱਚ ਤੁਰ ਰਿਹਾ ਹਾਂ, ਬੈਠ ਰਿਹਾ ਹਾਂ, ਲੇਟ ਰਿਹਾ ਹਾਂ, ਹੱਸ ਰਿਹਾ ਹਾਂ, ਖਾ ਰਿਹਾ ਹਾਂ ਤੇ ਸੌ ਰਿਹਾ ਹਾਂ। ਪਾਂਡਾ ਕਹਿੰਦਾ ਹੈ ਕਿ ਮਿਹਰ। ਗੁਰੂ ਜੀ ਕਹਿੰਦੇ ਹਨ, ਮਿਹਰ ਰੱਬ ਦੇ ਘਰ, ਮਿਹਰ ਰੱਬ ਦੇ ਬੰਦੇ ਘਰ, ਹਾਜ਼ਰਾਂ ਨੂੰ ਮਿਹਰ। ਪਾਂਡਾ ਉੱਠ ਕੇ ਬੇਸੁੱਧ ਬ੍ਰਾਹਮਣ ਨੂੰ ਚਾ ਲਿਆਇਆ ਤੇ ਚਰਨਾਂ ਅੱਗੇ ਪਾ ਦਿੱਤਾ। ਜੋਗੀ ਰਾਜ ਦੀਆਂ ਅੱਖਾਂ ਤਾੜੇ ਲੱਗ ਗਈਆਂ ਸਨ, ਸਾਹ ਕਿਸੇ ਅਨੋਖੀ ਤਰ੍ਹਾਂ ਆ ਰਹੇ ਸਨ, ਹੱਥ ਪੈਰ ਢਿੱਲੇ ਸਟੀਜੇ ਪਏ ਸਨ। ਸਤਿਗੁਰ ਵੇਖ ਕੇ ਮੁਸਕਰਾਏ ਤੇ ਬੋਲੇ, ਚਟਾਨ ਨਾਲ ਟੱਕਰ ਮਾਰਿਆਂ ਆਪਣਾ ਸਿਰ ਪਾੜਦਾ ਹੈ, ਖੂਹ ਖੱਟਿਆਂ ਖਾਤਾ ਮਿਲਦਾ ਹੈ, ਜਾਦੂ ਕੀਤਿਆਂ ਜਾਦੂ ਪੈਂਦਾ ਹੈ। ਨਿਰਵੈਰ ਪਿਆ ਚਟਾਨ ਹੈ, ਚਟਾਨ ਹੈ, ਉਸ ਦੀ ਵੈਰ ਦੀ ਟੱਕਰ ਮਾਰਿਆਂ ਆਪਣਾ ਸਿਰ ਖੁੱਲਦਾ ਹੈ। ਨਿਰਵੈਰ ਇੱਕ ਬਲੌਰ ਦਾ ਚਟਾਨ ਹੈ, ਜਿਸ ਵੱਲ ਮਾਨਸਿਕ ਲਹਿਰਾਂ ਘੱਲੀਆਂ ਟਕਰਾ ਕੇ ਪਰਤਦੀਆਂ ਤੇ ਆਪਣੇ ਤੇ ਆ ਕੇ ਪੈਂਦੀਆਂ ਤੇ ਆਪੇ ਨੂੰ ਮੂਰਛਿਤ ਕਰਦੀਆਂ ਹਨ। ਮਾਨਸਿਕ ਬਲ ਨਿਰਵੈਰ ਬਲ ਨਾਲ ਟਕਰਾ ਕੇ ਆਪੇ ਨੂੰ ਮਾਰਦਾ ਹੈ। ਕੌਣ ਕਿਸ ਨੂੰ ਮਾਰਦਾ ਹੈ? ਆਪਾ ਆਪੇ ਨੂੰ ਮਾਰਦਾ ਹੈ। ਆਪਾ ਸੱਤ ਨੂੰ ਉਲਟਾ ਕੇ ਸੱਤ ਦੀ ਓਟ ਵਿੱਚ ਲੈ ਕੇ ਸੱਤ ਨਾਲ ਟਕਰਾਉਂਦਾ ਹੈ ਤੇ ਲੰਮੇ ਸਾਹ ਲੈਂਦਾ ਹੈ। ਹਾਂ ਮਰਦਾਨਿਆਂ ਬਈ, ਲਾ ਇਸ ਬ੍ਰਾਹਮਣ ਨੂੰ ਆਪਣੇ ਅਛੂਤ ਜਾਤੀ ਦੇ ਚਰਨ, ਜੋ ਕੁਲੀਨ ਮਹਾਰਿਸ਼ੀ ਦੀ ਹੋਸ਼ ਪਰਤੇ ਤੇ ਜਾਗ ਜੀ ਉੱਠੇ। ਮਰਦਾਨੇ ਨੇ ਉੱਠ ਕੇ ਹਿਲਾਇਆ ਸਿਰ ਤੇ ਰਬਾਬ ਦੀ ਠੋਕਰ ਨਾਲ ਪਿਆਰ ਦਿੱਤਾ ਤਾਂ ਜੋਗੀ ਰਾਜ ਦੀਆਂ ਅੱਖਾਂ ਬੰਦ ਹੋ ਗਈਆਂ, ਸਵਾਸ ਠੀਕ ਹੋ ਗਿਆ ਤੇ ਚਿਹਰੇ ਦੀ ਕ੍ਰਾਂਤੀ ਬਦਲ ਗਈ ਤੇ ਕੋਈ ਕੱਚੀ ਘੜੀ ਵਿੱਚ ਉੱਠ ਕੇ ਬੈਠ ਗਿਆ। ਇਸ ਕਰਿਸ਼ਮਾ ਵੇਖ ਕੇ ਪਾਂਡੇ ਦਾ ਹਿਰਦਾ ਹੁਣ ਸਾਰਾ ਬਦਲ ਗਿਆ। ਇਸ ਦਾ ਅਸਰ ਉਸ ਤੇ ਡੂੰਘੇ ਅੰਦਰ ਗਿਆ ਕਿ ਜ਼ਰੂਰ ਮਹਾਂਪੁਰਖ ਹੈ, ਇਸ ਵਿੱਚ ਮਹਾਨ ਸ਼ਕਤੀ ਹੈ, ਜਿਸ ਤੋਂ ਬੇਸੁੱਧ ਕਰਕੇ ਸੱਟ ਦੇਣ ਵਾਲਾ ਅਸਰ ਪਾਉਂਦਾ ਬ੍ਰਾਹਮਣ ਆਪ ਬੇਸੁੱਧ ਹੋ ਕੇ ਮਰ ਚੱਲਿਆ ਸੀ। ਇਸ ਵਿੱਚ ਫਿਰ ਕਿੱਡੀ ਤਾਕਤ ਹੈ ਕਿ ਝੱਟ ਵੱਲ ਕਰ ਦਿੱਤਾ।
ਇਸ ਵਿੱਚ ਬਖਸ਼ਿਸ਼ ਦਾ ਸਮੁੰਦਰ ਹੈ, ਸ਼ਾਂਤੀ ਦਾ ਭੰਡਾਰ ਹੈ, ਫਿਰ ਅਭੈ ਹੈ। ਗੱਲ ਕਰਦਾ ਹੈ ਤਾਂ ਪੰਡਤਾਈ ਤੇ ਵਿਦਿਆਤੀ ਮਾਤ ਪੈਂਦੀਆਂ ਹਨ। ਸੱਚਮੁੱਚ ਇਹ ਅਵਤਾਰ ਹੈ। ਅਵਤਾਰ ਤੋਂ ਘੱਟ ਕਿਸੇ ਵਿੱਚ ਇਹ ਗੁਣ ਨਹੀਂ ਹੋ ਸਕਦੇ। ਹੁਣ ਸ਼ਰਨ ਲੈਣੀ ਹੀ ਠੀਕ ਹੈ। ਪਾਂਡਾ, ਮਹਾਰਾਜ, ਮੇਰਾ ਉਧਾਰ ਕਿਵੇਂ? ਗੁਰੂ ਜੀ ਨੇ ਕਿਹਾ, ਕੁਲੱਛਣ ਛੱਡਿਆਂ। ਪਾਂਡਾ, ਕੁਲੱਛਣ ਕੀ ਹਨ? ਗੁਰੂ ਜੀ ਕਹਿੰਦੇ ਹਨ, ਸੱਤ, ਖੂਨ। ਪਾਂਡਾ ਜੀ, ਹੋਰ? ਗੁਰੂ ਜੀ ਕਹਿੰਦੇ ਹਨ, ਜਿੱਥੇ ਵਾਹਿਗੁਰੂ ਦਾ ਸਿਮਰਨ ਹੋਵੇ, ਕੀਰਤਨ ਹੋਵੇ, ਪਰਮੇਸ਼ਰ ਦਾ ਪਿਆਰ ਧਿਆਨ ਹੋਵੇ, ਅਰਥਾਤ ਜਿੱਥੇ ਨਾਮ ਹੈ ਉੱਥੇ ਅਦਬ ਕਰਿਆ ਕਰ, ਪਰਮੇਸ਼ਰ ਦੇ ਪਿਆਰਿਆਂ ਨੂੰ ਡਰਾਇਆ ਨਾ ਕਰ। ਗੁਰੂ ਜੀ ਨੇ ਕਿਹਾ, ਨਾਮ ਜਪ, ਨਾਮ ਸਿਮਰ, ਨਾਮ ਧਿਆਓ, ਨਾਮ ਵਿੱਚ ਖੇਡ, ਇਲਤਾਂ ਛੱਡ ਦੇ। ਪਾਂਡਾ, ਸਤ ਬਚਨ ਜੀ, ਪਰ ਜੀ ਜਗਤ ਵਿੱਚ ਵਸਦਿਆਂ ਝੂਠ, ਕੁਸੱਤ, ਜ਼ੋਰ, ਧੱਕਾ, ਇਹਨਾਂ ਗੱਲਾਂ ਦੀ ਲੋੜ ਪੈ ਜਾਂਦੀ ਹੈ। ਗੁਰੂ ਜੀ ਕਹਿੰਦੇ ਹਨ, ਕਮਜ਼ੋਰ ਦਿਲਾਂ ਨੂੰ ਲੋੜ ਪੈਂਦੀ ਹੈ। ਜਾਣ ਦੇ ਪਾਂਡੇ, ਕੀ ਹੈਂਕੜ ਵਾਲੇ ਜ਼ੋਰ ਵਾਲੇ ਨਹੀਂ ਹੁੰਦੇ? ਜ਼ੋਰ ਅੰਦਰ ਟਿਕਾਉ ਤੋਂ ਸੱਤ ਦੀ ਦ੍ਰਿੜਤਾ ਪਰ ਹੁੰਦਾ ਹੈ। ਡਰ ਜਾਣਾ ਵੀ ਕਮਜ਼ੋਰੀ ਹੈ, ਪਰ ਡਰਾਉਣਾ ਵੀ ਦਲੀਲ ਕਮਜ਼ੋਰੀ ਦੀ ਹੈ। ਬੜੇ ਬੜੇ ਪਾਤਸ਼ਾਹ ਜੋ ਜ਼ੋਰ ਜ਼ੁਲਮ ਕਰਦੇ ਹਨ, ਡਰਦੇ ਮਾਰੇ ਕਰਦੇ ਹਨ ਕਿ ਮਤਾ ਸਾਨੂੰ ਕੋਈ ਮਾਰ ਨਾ ਸੁੱਟੇ। ਨਿਰਭੈ ਹੋਣਾ, ਅਭੈ ਪਦ ਤੇ ਟਿਕਣਾ, ਨਾ ਡਰਨਾ, ਨਾ ਡਰਾਉਣਾ, ਇਹ ਤਾਕਤ ਹੈ ਜੋ ਸਰੀਰ, ਮਨ ਤੇ ਆਤਮਾ ਦੇ ਬਲੀ ਹੋਣ ਦੀ ਦਲੀਲ ਹੈ। ਮੇਰਾ ਸਿੱਖ ਨਾ ਡਰੇਗਾ, ਨਾ ਡਰਾਏਗਾ। ਮੇਰਾ ਸਿੱਖ ਆਪਣੇ ਜੀਵਨ ਦੇ ਬੇੜੇ ਨੂੰ ਸੱਚ ਦੇ ਧੁਨਿਆਰ ਕੁਤਬ ਮੁਨਾ ਦੀ ਸੇਧ ਤੇ ਤੁਰੇਗਾ। ਮੇਰਾ ਸਿੱਖ ਅੰਦਰੋਂ ਹਰ ਵੇਲੇ ਵਾਹਿਗੁਰੂ ਨਾਲ ਜੁੜਿਆ, ਉਹ ਸਰਬ ਸ਼ਕਤੀਮਾਨ ਦੀ ਜੀਵਨ ਰੌ ਨਾਲ ਹਰ ਵੇਲੇ ਸੁਰਜੀਤ, ਦਮਦਮ ਤਾਜ਼ਗੀ ਵਿੱਚ, ਸਦਾ ਜਾਗ ਵਿੱਚ, ਜ਼ਿੰਦਗੀ ਦੇ ਹੁਲਾਰਿਆਂ ਵਿੱਚ ਜੀਵਨ ਕਣੀ ਨਾਲ ਦਗ ਦਗ ਕਰਦਾ ਜਿਉਂਦਾ ਜਾਗਦਾ ਵਿਚਾਰੇਗਾ। ਮਹਾਰਾਜ ਦੇ ਵਾਕਾਂ ਦਾ ਅਚਰਜ ਅਸਰ ਪਿਆ। ਪਾਂਡਾ ਸਿੱਖ ਹੋ ਗਿਆ, ਨਾਮ ਧਾਰੀਕ ਹੋਇਆ। ਜੋ ਲੱਠ ਬਾਜ ਆਏ ਸਨ, ਸਾਰੇ ਸੁਣ ਰਹੇ ਸਨ, ਵੇਖ ਰਹੇ ਸਨ। ਸਾਰੇ ਸ਼ਰਧਾਵਾਨ ਹੋ ਕੇ ਮੱਥਾ ਟੇਕ ਕੇ ਵਿਦਾ ਹੋਏ। ਆਪ ਨੇ ਆਪਣਾ ਡੇਰਾ ਸਮੁੰਦਰ ਦੇ ਪਾਸੇ ਹੀ ਰੱਖਿਆ, ਜਿੱਥੇ ਇਸ ਵੇਲੇ ਤੱਕ ਗੁਰੂ ਨਾਨਕ ਸਾਹਿਬ ਜੀ ਦੀ ਬਾਉਲੀ ਹੈ। ਇਸ ਦਾ ਜਲ ਮਿੱਠਾ ਹੈ, ਚਾਹੇ ਸਮੁੰਦਰ ਦੇ ਨੇੜੇ ਹੈ ਤੇ ਹੋਰ ਖੂਹਾਂ ਦਾ ਜਲ ਖਾਰਾ ਹੈ। ਪਾਂਡੇ ਦੇ ਸੰਗਤ ਨੇ ਸ਼ਹਿਰ ਜਾਣ ਲਈ ਜ਼ੋਰ ਲਾਇਆ, ਪਰ ਮਹਾਰਾਜ ਜੀ ਨੇ ਕਿਹਾ ਕਿ ਅਜੇ ਇੱਕ ਅੱਧ ਦਿਨ ਹੁਕਮ ਇੱਥੇ ਹੀ ਹੈ। ਮਰਦਾਨਾ ਉਜਾੜ ਤੋਂ ਕਾਹਲਾ ਪੈ ਰਿਹਾ ਸੀ ਤੇ ਬਸਤੀ ਵਿੱਚ ਜਾਣ ਲਈ ਤਾਂਘ ਰਿਹਾ ਸੀ, ਪਰ ਮਾਲਕ ਦੀ ਰਜ਼ਾ ਵਿੱਚ ਖੁਸ਼ ਸੀ। ਆਪਣੇ ਸੰਗੀਤ ਦੇ ਰੰਗ ਵਿੱਚ ਮਗਨ ਨੇ ਉਸ ਉਡਾਰੀਆਂ ਵਿੱਚ ਰਹਿੰਦਾ ਸੀ।
ਰਾਤ ਗੁਜ਼ਾਰੀ, ਅੰਮ੍ਰਿਤ ਵੇਲਾ ਆ ਗਿਆ। ਮਰਦਾਨੇ ਨੇ ਇੱਕ ਕੀਰਤਨ ਆਰੰਭ ਕੀਤਾ। ਸੱਚੇ ਪਾਤਸ਼ਾਹ ਜੀ ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ ਤੇ ਸੰਗੀਤ ਕੀਰਤਨ ਤੇ ਸਿਫਤ ਸਲਾਹ ਦੇ ਰੰਗ ਵਿੱਚ ਰੰਗੇ ਅਡੋਲ ਬੈਠੇ ਰਹੇ। ਸੰਗਤ ਆਉਣੀ ਆਰੰਭ ਹੋ ਗਈ। ਸੂਰਜ ਚੜ੍ਹੇ ਤੱਕ ਠੱਠ ਵੱਜਾ ਰਿਹਾ। ਫਿਰ ਭੋਗ ਪਿਆ, ਕੜਾਹ ਪ੍ਰਸ਼ਾਦ ਵਰਤਿਆ, ਸੰਗਤ ਵਿਦਾ ਹੋਈ। ਅੱਜ ਸੰਗਤ ਨੇ ਸ਼ਹਿਰ ਚੱਲਣ ਵਾਸਤੇ ਬਹੁਤ ਅਰਜ਼ੋਈ ਕੀਤੀ, ਪਰ ਆਪ ਨੇ ਆਖਿਆ ਕਿ ਅੱਜ ਦਾ ਦਿਨ ਹੁਕਮ ਇੱਥੇ ਰਹਿਣ ਦਾ ਹੈ, ਕੱਲ੍ਹ ਜੋ ਨਿਰੰਕਾਰ ਕਰਾਵੇਗਾ ਹੋਵੇਗਾ। ਜੰਤੀ ਦੇ ਵਸ ਜੰਤ ਹੈ, ਜਿਉਂ ਵਸਾਏਗਾ ਵਸੀਏਗਾ। ਲੌਢੇ ਪਹਿਰ ਜੋਗੀ ਰਾਜ ਬ੍ਰਾਹਮਣ ਦਰਸ਼ਨ ਨੂੰ ਆਇਆ, ਮੱਥਾ ਟੇਕ ਕੇ ਬੈਠ ਗਿਆ। ਸਤਿਗੁਰਾਂ ਨੇ ਆਦਰ ਦਿੱਤਾ, ਪਿਆਰ ਦਿੱਤਾ ਤੇ ਸੁੱਖ ਪੁੱਛੀ। ਤਦ ਜੋਗੀ ਨੇ ਆਖਿਆ, ਮਹਾਰਾਜ, ਆਪ ਦੇ ਬਲ ਅੱਗੇ ਮੈਂ ਝੁਕ ਚੁੱਕਾ ਹਾਂ, ਆਪ ਦੀ ਕਥਨੀ ਕੀਰਤਨ ਦਾ ਲੋਹਾ ਮੰਨ ਚੁੱਕਾ ਹਾਂ, ਆਪ ਦੇ ਜਾਗਦੇ ਮਨ ਦਾ ਚਾਨਣਾ ਦੇਖ ਚੁੱਕਾ ਹਾਂ, ਪਰ ਮੇਰੇ ਸ਼ੰਕੇ ਅਜੇ ਨਿਵਰਤ ਨਹੀਂ ਹੋਏ। ਗੁਰੂ ਜੀ, ਨਿਵਾਰ ਲਓ। ਮਨ ਮੰਨੇ ਨਾ ਤਾਂ ਮਨ ਟਿਕੇ ਕਿਵੇਂ? ਟਿਕੇ ਨਾ ਤਾਂ ਉੱਚਾ ਕਿਵੇਂ ਹੋਵੇ? ਉੱਚਾ ਨਾ ਹੋਵੇ ਤਾਂ ਸਾਈ ਤਾਰ ਨਾਲ ਸੁਰ ਹੋਰ ਕਿਵੇਂ? ਜਿਉਂਦੀ ਤਾਰ ਨਾਲ ਨਾ ਸੁਰ ਹੋਵੇ ਤਾਂ ਆਪ ਜੀਵੇ ਕਿਵੇਂ? ਜੋ ਜੀਵੇ ਨਾ, ਉਹ ਪਰਮ ਪਦਾਰਥ ਪਾਵੇ ਕਿਵੇਂ? ਸੋ ਪੁੱਛ ਇਹ ਬ੍ਰਾਹਮਣ ਰਾਜ, ਸ਼ੰਕਾ ਨਿਵਾਰ ਲੈ। ਬ੍ਰਾਹਮਣ ਆਪ ਨੇ ਕਿਹਾ, ਨਾਮ ਜਪੋ, ਅਸੀਂ ਵੀ ਨਾਮ ਜਪਦੇ ਸਾਹਿਬ ਪੰਡਾ ਵੀ ਨਾਮ ਜਪਦਾ ਆਇਆ। ਫਿਰ ਅਸੀਂ ਖੁਨਾਮੀ ਨਿਕਲੇ ਤੇ ਆਪ ਨੇ ਸਾਨੂੰ ਫੇਰ ਨਾਮ ਹੀ ਆਖਿਆ। ਗੁਰੂ ਜੀ ਨੇ ਕਿਹਾ।